ਹਰ ਐਤਵਾਰ ਜਲੰਧਰ ਜਾਈਦਾ ਸੀਗਾ, ਬਹੁਤ ਕਹਿ ਕਹਿ ਕੇ, ਕਹਿ ਕਹਿ ਕੇ ਭਰਾ ਨੂੰ ਕੰਮ ਖੁਲਵਾਇਆ ਵਾ। ਜਿਹੜੇ ਜਿੰਨੇ ਨਾਨ ਵਾਲੇ ਬਹੁਤ ਆ ਨਕੋਦਰ ਦੇ ਵਿੱਚ, ਪਰ ਜਿਹੜਾ ਅੰਮ੍ਰਿਤਸਰ ਦਾ ਟੇਸਟ ਆ ਉਹ ਹੈ ਨਹੀਂਗਾ। ਜੱਗੀ ਭਾਜੀ ਕੋਲ ਸਾਨੂੰ ਜਲੰਧਰ ਜਾਣਾ ਪੈਂਦਾ ਸੀ ਹਰ ਸੰਡੇ ਦੇ ਸੰਡੇ। ਉਹ ਫਿਰ ਹਰ ਸੰਡੇ ਦੇ ਸੰਡੇ ਜਾਂ ਰੋਜ਼ ਨਹੀਂ ਜਾਂਦੇ, ਸੰਡੇ ਦੇ ਸੰਡੇ। ਉੱਥੋਂ ਬੜਾ ਟੇਸਟ ਸੀਗਾ, ਸਾਨੂੰ ਉੱਥੇ ਇਹਨਾਂ ਦੇ ਪਿਆਰ ਦੇ ਖਿੱਚੇ ਜਾਣਾ ਪੈਂਦਾ ਸੀ। ਇਹਨਾਂ ਨਾਲ ਗੱਲਬਾਤ ਕੀਤੀ, ਬਹਿ ਕੇ ਸਾਰਾ ਕੰਪਰੋਮਾਈਜ਼ ਕੀਤਾ, ਫਿਰ ਇਹਨਾਂ ਨੂੰ ਇੱਥੇ ਲਿਆਂਦਾ। ਆਲੂ, ਪਿਆਜ਼, ਮਿਕਸ ਨਾਨ, ਪਨੀਰ ਵਾਲਾ, ਜਿਹੜਾ ਮਰਜ਼ੀ ਲਓ, ਗੋਭੀ ਵਾਲਾ ਲਓ, ਹਰ ਆ ਜਾ ਰਿਹਾ। ਸਮਾਨ ਆਇਆ ਪੂਰਾ, ਜੱਗੀ ਭਾਈ ਨਾਲ ਗੱਲਬਾਤ ਹੋਈ, ਸਾਰਾ ਓਕੇ ਰਿਪੋਰਟ ਹੋਊਗਾ ਜੀ। ਜਿਹੜਾ ਇੱਕ ਵਾਰੀ ਖਾਊਗਾ, ਵਾਰ-ਵਾਰ ਆਊਗਾ।
ਸਾਨੂੰ ਹੁਣੇ ਪਤਾ ਲੱਗਾ ਵੀ ਜੱਗੀ ਨਾਨ ਖੁੱਲ੍ਹਾ ਤੇ ਅਸੀਂ ਨਾਲ ਹੀ ਆ ਗਏ। ਮੈਂ ਇੱਕ ਸਿੰਗਲ ਪਲੇਟ ਖਾਣ ਆਇਆ ਸੀ, 6 ਪਲੇਟਾਂ ਮੇਰੇ ਘਰਦਿਆਂ ਨੇ ਆਰਡਰ ਕਰਤੀਆਂ, 6 ਪਲੇਟਾਂ ਹੋਰ ਲੈ ਆਏ।
ਬਹੁਤ ਵਧੀਆ ਜੀ, ਕੁਆਲਿਟੀ ਆ। ਬਾਕੀ ਥਾਵਾਂ ਤੋਂ ਖਾਂਦੇ ਸੀਗੇ, ਪਰ ਜੋ ਇੱਥੇ ਕੁਆਲਿਟੀ ਆ ਉਹ ਹੋਰ ਪਾਸੇ ਨਹੀਂ ਮਿਲਦੀ ਜੀ।
ਦਿਨ ਵੀ ਪਹਿਲਾ ਹੀ ਹੈ।
ਬਹੁਤ ਵਧੀਆ ਜੀ ਭਾਜੀ, ਬਹੁਤ ਵਧੀਆ ਟੇਸਟ ਆ, ਬਹੁਤ ਵਧੀਆ ਜੀ।
ਮੱਖਣ ਨਾਲ ਮਿਲਿਆ ਕਿ ਨਹੀਂ?
ਹਾਂਜੀ, ਮਿਲਿਆ, ਸਾਰਾ ਕੁਝ ਮਿਲਿਆ ਜੀ, ਚਟਣੀ ਵਾਧੂ ਆ, ਛੋਲੇ ਵਾਧੂ। ਇਹ ਤਾਂ ਕਹਾਂਗੇ ਵੀ ਇੱਕ ਵਾਰੀ ਟਾਈਮ ਛੱਡ ਕੇ ਕਿਤੇ ਜ਼ਰੂਰ ਆਓ, ਮੌਕਾ ਦਿਓ। ਅਸੀਂ ਸਪੈਸ਼ਲ ਮਹਿਤਪੁਰ ਤੋਂ ਆਏ ਹਾਂ।
ਬਹੁਤ ਵਧੀਆ ਜੀ, ਬਹੁਤ ਵਧੀਆ। ਮੈਂ ਤਾਂ 100 ਬਟਾ 100 ਨੰਬਰ ਦਊਂਗਾ ਜੀ।
100 ਚੋਂ 100?
ਹਾਂ ਜੀ, ਮੈਂ ਕਿਹਾ ਜੀ।
ਇੱਕ ਵਾਰ ਫਿਰ ਦੱਸਿਓ, ਕਿੰਨੇ ਨੰਬਰ ਦਿਓਗੇ?
100 ਚੋਂ 100 ਦਊਂਗਾ ਜੀ।
100 ਚੋਂ 100।
ਹਾਂਜੀ, ਹਾਂਜੀ, ਬਹੁਤ ਟੇਸਟ।
ਮਹਿਤਪੁਰ ਵਾਸੀਆਂ ਨੂੰ ਕੀ ਕਹੋਗੇ?
ਮੈਂ ਉਹਨਾਂ ਨੂੰ ਕਹੂੰਗਾ ਵੀ ਇੱਕ ਵਾਰੀ ਮੌਕਾ ਆਣ ਕੇ ਛਕੋ, ਆਓ ਜ਼ਰੂਰ।
ਬਹੁਤ ਵਧੀਆ ਲੱਗਾ। ਪਹਿਲਾਂ ਅਸੀਂ ਜਲੰਧਰ ਖਾਣ ਜਾਂਦੇ ਸੀ ਜੱਗੀ ਦੇ ਨਾਨ, ਹੁਣ ਅਸੀਂ ਇੱਥੇ ਖਾਵਾਂਗੇ।
ਕੀ ਅੱਜ ਪਹੁੰਚੇ ਹੋ, ਕਿਸ ਤਰ੍ਹਾਂ ਦਾ ਸਵਾਦ ਹੈ?
ਬਹੁਤ ਵਧੀਆ ਜੀ। ਪਹਿਲਾਂ ਜਲੰਧਰ ਜਾਂਦੇ ਸੀ, ਜਲੰਧਰ ਪ੍ਰਤਾਪ ਬਾਗ ਦੇ ਕੋਲ ਉਹਨਾਂ ਦੀ ਸ਼ਾਪ ਹੈ ਜੀ। ਬੜੀ ਵਾਰ ਜਲੰਧਰ ਜਾ ਕੇ ਖਾਧੇ ਆ, ਹੁਣ ਸਾਡੇ ਨਕੋਦਰ ਖੁੱਲ੍ਹ ਗਿਆ, ਨਕੋਦਰ ਖਾਵਾਂਗੇ ਜੀ।
ਜੀ, ਜਲੰਧਰ ਜਾਂਦੇ ਸੀ, ਹੁਣ ਇੱਥੇ ਦੀ ਫਰੈਂਚਾਈਜ਼ ਮਿਲ ਗਈ ਆ, ਬਹੁਤ ਖੁਸ਼ੀ ਹੋਈ। ਸੇਮ ਟੇਸਟ ਆ, ਸੇਮ ਸਾਰਾ ਕੁਛ ਆ। ਆਲੂ ਦੇ ਨਾਨ ਖਾਧੇ, ਬਹੁਤ ਟੇਸਟ ਆਇਆ।
ਬਹੁਤ ਵਧੀਆ ਜੀ, ਬਹੁਤ ਵਧੀਆ।
ਪਹਿਲੇ
ਅੱਧਾ ਖਾਧਾ, ਜਲੰਧਰ ਖਾਧਾ।
ਹਾਂ।
ਸੇਮ ਕੁਆਲਿਟੀ, ਸੇਮ ਚੀਜ਼।
ਸੇਮ ਕੁਆਲਿਟੀ, ਸੇਮ ਚੀਜ਼।
ਬਹੁਤ ਵਧੀਆ।
ਚਣੇ ਕਿੱਦਾਂ ਦੇ ਜੀ?
ਇੱਕ ਨੰਬਰ, ਏ ਕਲਾਸ।
ਚਟਨੀ ਕਿੱਦਾਂ ਦੀ ਹੈ?
ਬਹੁਤ ਵਧੀਆ, ਬਹੁਤ ਵਧੀਆ।
ਮੱਖਣ ਪਾਇਆ ਵਿੱਚ ਨਾਲ?
ਹਾਂਜੀ, ਹਾਂਜੀ।
ਕਿਹੜਾ ਕੁਲਚਾ ਖਾਧਾ ਜੀ ਅੱਜ ਤੁਸੀਂ?
ਆਲੂ ਵਾਲਾ ਜੀ।
ਆਲੂ।
ਨੂੰ ਪਹਿਲੀ ਫਸਟ ਟਾਈਮ ਹੈ, ਬਹੁਤ ਵਧੀਆ ਲੱਗਾ। ਚਲੋ ਅਸੀਂ ਆਪਣੇ ਲਈ ਕੋਸ਼ਿਸ਼ ਕਰਾਂਗੇ ਇੱਥੇ ਹੋਰ ਵੀ ਵਧੀਆ ਟੇਸਟ ਦੇਈਏ ਕਸਟਮਰ ਨੂੰ। ਨਕੋਦਰ ਹੀ ਉਹੀ ਟੇਸਟ ਮਿਲਿਆ ਕਰੂਗਾ ਜੀ।
ਕਿਹੜਾ ਕਿਹੜਾ ਨਾਨ ਹੁੰਦਾ ਜੀ ਆਪਣਾ ਸਪੈਸ਼ਲ?
ਆਪਣੇ ਕੋਲ ਸਾਰੇ ਸਾਰੇ ਨਾਨ ਸਪੈਸ਼ਲ ਹੈ ਸਰ, ਆਲੂ ਵਾਲਾ, ਗੋਭੀ ਵਾਲਾ, ਪਨੀਰ ਵਾਲਾ, ਮਿਕਸ। ਬਾਕੀ ਕਸਟਮਰ ਦੀ ਡਿਮਾਂਡ ਤੇ ਜਿਹੜਾ ਕਸਟਮਰ ਕੁਲਚਾ ਮੰਗੂਗਾ, ਮਿਲ ਜੂਗਾ।
ਲਾਉਣ ਦੀ ਗੱਲ ਕਰੀਏ, ਮੱਖਣ ਕਿਹੜਾ ਆਪਾਂ ਨੂੰ?
ਮੱਖਣ ਸਰ, ਮੱਖਣ ਆਪਣਾ ਅਮੂਲ ਹੀ ਚੱਲਦਾ ਹੈ।
ਅਮੂਲ ਹੀ ਚੱਲਦਾ?
ਹਾਂਜੀ, ਹਾਂਜੀ।
ਅਮੂਲ ਹੀ ਚੱਲੇਗਾ?
ਅਮੂਲ ਹੀ, ਅਮੂਲ ਹੀ। ਦੂਸਰਾ ਮੱਖਣ ਦਾ ਯੂਜ਼ ਕਰਨਾ ਹੀ ਨਹੀਂ ਅਸੀਂ।
ਜਲੰਧਰ ਦਾ ਸਵਾਦ ਹੁਣ ਨਕੋਦਰ ਵਿੱਚ ਵੀ ਮਿਲੇਗਾ। ਤੁਸੀਂ ਅੰਮ੍ਰਿਤਸਰੀ ਨਾਨ ਖਾਣ ਦੇ ਸ਼ੌਕੀਨ ਹੋ, ਤੁਸੀਂ ਜਲੰਧਰ ਜਾਂਦੇ ਸੀ ਜੱਗੀ ਨਾਨ ਵਾਲੇ ਦੇ, ਜੱਗੀ ਅੰਮ੍ਰਿਤਸਰੀ ਨਾਨ ਜਲੰਧਰ ਤੁਸੀਂ ਖਾਣ ਜਾਂਦੇ ਸੀ, ਹੁਣ ਜਾਣ ਦੀ ਲੋੜ ਨਹੀਂ, ਤੁਹਾਡੇ ਆਪਣੇ ਸ਼ਹਿਰ ਨਕੋਦਰ ਦੇ ਵਿੱਚ ਖੁੱਲ ਚੁੱਕਾ ਜੀ। ਅੱਜ ਖੁੱਲਿਆ ਆ ਜੱਗੀ ਨਾਨ ਅੰਮ੍ਰਿਤਸਰ ਦੇ ਨਾਨ, ਮਿਕਸ ਨਾਨ, ਗੋਭੀ ਵਾਲਾ ਨਾਨ, ਪਨੀਰ ਵਾਲਾ ਨਾਨ, ਜਿਹੜਾ ਮਰਜ਼ੀ ਤੁਸੀਂ ਨਾਨ ਖਾ ਸਕਦੇ ਹੋ। ਆਉਣਾ ਕਿੱਥੇ ਹੈ ਜੀ? ਨੂਰਮਹਿਲ ਰੋਡ, ਨਿਊ ਮਨਜੀਤ ਦੇ ਸਾਹਮਣੇ ਬਿਲਕੁਲ ਖੁੱਲ ਗਿਆ ਜੀ ਜੱਗੀ ਅੰਮ੍ਰਿਤਸਰੀ ਨਾਨ। ਨਕੋਦਰ ਨਿਵਾਸੀਓ, ਖਾਣ ਦੇ ਸ਼ੌਕੀਨੋ, ਨਾਨ ਖਾਣ ਦੇ ਸ਼ੌਕੀਨੋ, ਜਿਹੜਾ ਮਰਜ਼ੀ ਤੁਸੀਂ ਨਾਨ ਖਾਓ, ਪਨੀਰ ਵਾਲਾ ਖਾਓ, ਮਿਕਸ ਖਾਓ, ਆਲੂ ਵਾਲਾ ਖਾਓ, ਪਿਆਜ਼ਾਂ ਵਾਲਾ ਖਾਓ, ਜਿਹੜਾ ਮਰਜ਼ੀ ਨਾਨ ਖਾਓ। ਛੋਲੇ A1, ਚਟਨੀ A1, Amul the butter ਨਾਲ ਮਿਲੇਗਾ। ਕਿੱਥੇ ਆਉਣਾ ਆ? ਜੱਗੀ ਅੰਮ੍ਰਿਤਸਰੀ ਨਾਨ, ਨੂਰਮਹਿਲ ਰੋਡ, ਨਕੋਦਰ। ਜੱਗੀ ਸਪੈਸ਼ਲ ਅੰਮ੍ਰਿਤਸਰੀ ਨਾਨ ਦੇ ਅੰਦਰ ਪਹੁੰਚ ਚੁੱਕੇ ਹਾਂ, ਜਿੱਥੇ ਸਪੈਸ਼ਲ ਅੰਮ੍ਰਿਤਸਰੀ ਨਾਨ ਹੁਣ ਤੁਹਾਨੂੰ ਜਲੰਧਰ ਜਾਣ ਦੀ ਲੋੜ ਨਹੀਂ, ਨਕੋਦਰ ਦੇ ਵਿੱਚ ਹੀ ਮਿਲਣਗੇ। ਆਲੂ ਪਿਆਜ਼ ਵਾਲਾ ਨਾਨ, ਮਿਕਸ ਨਾਨ, ਗੋਭੀ ਨਾਨ, ਪਨੀਰ ਵਾਲਾ ਨਾਨ।
ਹਾਂਜੀ ਸਰ, ਨਮਸਕਾਰ ਜੀ। ਬਹੁਤ ਹਾਏ, ਮਿਸਟਰ ਰਾਣਾ ਪ੍ਰਤਾਪ।
ਜਾਣਿਆ ਪਛਾਣਿਆ ਚਿਹਰਾ ਮਿਲ ਗਿਆ। ਆਏ ਹਾਏ, ਰਾਣਾ ਪ੍ਰਤਾਪ ਜੀ।
ਹਾਂਜੀ।
ਅੱਜ ਇੱਕ ਨਵੀਂ ਖੋਲ ਦਿੱਤੀ ਤੁਸੀਂ ਨਕੋਦਰ ਦੇ ਵਿੱਚ ਜੱਗੀ। ਲੋਕਾਂ ਨੂੰ ਜਲੰਧਰ ਜਾਣਾ ਪੈਂਦਾ ਸੀ ਅੱਗੇ।
ਮਹਾਰਾਜ, ਹਰ ਐਤਵਾਰ ਜਲੰਧਰ ਜਾਈਦਾ ਸੀਗਾ। ਬਹੁਤ ਕਹਿ ਕਹਿ ਕੇ, ਕਹਿ ਕਹਿ ਕੇ ਭਰਾ ਨੂੰ ਇਹ ਕੰਮ ਖੁਲਵਾਇਆ ਵਾ, ਤਾਂ ਕਿ ਜਿਹੜੇ ਜਿੰਨੇ ਨਾਨ ਵਾਲੇ ਬਹੁਤ ਆ ਨਕੋਦਰ ਦੇ ਵਿੱਚ, ਪਰ ਜਿਹੜਾ ਅੰਮ੍ਰਿਤਸਰ ਦਾ ਟੇਸਟ ਆ ਉਹ ਹੈ ਨਹੀਂਗਾ।
ਉਹ ਹੈ।
ਠੀਕ ਹੈ ਨਾ? ਉਹ ਜੱਗੀ ਭਾਜੀ ਕੋਲ ਸਾਨੂੰ ਜਲੰਧਰ ਜਾਣਾ ਪੈਂਦਾ ਸੀ ਹਰ ਸੰਡੇ ਦੇ ਸੰਡੇ। ਉਹ ਫਿਰ ਹਰ ਸੰਡੇ ਦੇ ਸੰਡੇ ਜਾਂ ਰੋਜ਼ ਨਹੀਂ ਜਾਂਦੇ, ਸੰਡੇ ਦੇ ਸੰਡੇ। ਉੱਥੋਂ ਬੜਾ ਟੇਸਟ ਸੀਗਾ ਸਾਨੂੰ, ਉੱਥੇ ਇਹਨਾਂ ਦੇ ਪਿਆਰ ਦੇ ਖਿੱਚੇ ਜਾਣਾ ਪੈਂਦਾ ਸੀ। ਇਹਨਾਂ ਨਾਲ ਗੱਲਬਾਤ ਕੀਤੀ, ਬਹਿ ਕੇ ਸਾਰਾ ਕੰਪਰੋਮਾਈਜ਼ ਕੀਤਾ, ਫਿਰ ਇਹਨਾਂ ਨੂੰ ਇੱਥੇ ਲਿਆਂਦਾ। ਮੈਂ ਕਿਹਾ ਵੀ ਨਕੋਦਰ ਦੇ ਵਿੱਚ ਨਾਨ ਵਾਲੇ ਬਹੁਤ ਆ, ਪਰ ਜਿਹੜਾ ਟੇਸਟ ਵਾ ਉਹ ਅੰਮ੍ਰਿਤਸਰ ਦਾ ਉੱਥੇ ਜਲੰਧਰ ਤੇ ਲੁਧਿਆਣੇ ਤਾਈਂ ਆ, ਉਹ ਨਹੀਂ ਅੱਗੇ ਹੈਗਾ।
ਇਹ ਬਹੁਤ ਕੁਝ ਮਿਲੂਗਾ ਜੀ ਇੱਥੇ, ਆਲੂ ਵਾਲਾ, ਪਿਆਜ਼ ਵਾਲਾ।
ਆਲੂ, ਪਿਆਜ਼, ਮਿਕਸ ਨਾਨ, ਪਨੀਰ ਵਾਲਾ, ਜਿਹੜਾ ਮਰਜ਼ੀ ਲਓ, ਗੋਭੀ ਵਾਲਾ ਲਓ, ਹਰ ਆ ਜਾ ਰਿਹਾ।
ਸਬਜ਼ੀ ਤਾਂ ਤੁਹਾਡੀ ਬੜੀ ਟੌਪ ਹੁੰਦੀ ਆ, ਫਿਰ ਸੇਮ ਸਬਜ਼ੀਆਂ ਇੱਥੇ ਆਇਆ ਕਰੂਗੀਆਂ?
ਨਹੀਂ ਨਹੀਂ, ਬਿਲਕੁਲ ਬਿਲਕੁਲ। ਰਾਤੀ ਸਮਾਨ ਆਇਆ ਪੂਰਾ, ਜੱਗੀ ਭਾਈ ਨਾਲ ਗੱਲਬਾਤ ਹੋਈ, ਸਾਰਾ ਓਕੇ ਰਿਪੋਰਟ ਹੋਊਗਾ ਜੀ।
ਓਕੇ।
ਜਿਹੜਾ ਇੱਕ ਵਾਰੀ ਖਾਊਗਾ, ਵਾਰ-ਵਾਰ ਆਊਗਾ। ਇਹ ਨਹੀਂ ਗੱਲ ਹੈ ਕਿ ਅੱਜ ਇਸ ਰੇਹੜੀ ਤੇ ਚਲੇ ਗਏ, ਅੱਜ ਉਸ ਰੇਹੜੀ ਤੇ ਚਲੇ ਗਏ।
ਵਾਰ-ਵਾਰ ਆਊਗਾ।
ਇਹ ਪੱਕੇ ਹੀ ਲੱਗਣਗੇ ਮੋਰਚੇ, ਪੱਕੇ ਪੱਕੇ ਪੱਕੇ।
ਵਾਹ ਜੀ, ਪੱਕੇ ਲੱਗਣ। ਨਾਲ ਮੱਖਣ ਕਿਹੜਾ?
ਮੈਂ ਕਿਹਾ ਮੱਖਣ ਵੇਰਕਾ ਦਾ, ਅਮੂਲ ਦਾ, ਜਿਹੜਾ ਮਰਜ਼ੀ ਖਾਓ, ਹਰ ਇੱਕ ਮਿਲੂਗਾ।
ਅਮੂਲ ਦਾ। ਹਾਂ, ਰੇਖ।
ਲੱਸੀ ਮਿਲੂਗੀ, ਕੋਲਡ ਡਰਿੰਕ ਮਿਲੂਗੀ, ਜਿਹੜੀ ਤੁਸੀਂ ਪੀਣੀ ਉਹ ਹੀ ਮਿਲੂਗੀ।
ਤਾਂ ਬਹੁਤ ਬਹੁਤ ਸ਼ੁਕਰੀਆ ਜੀ, ਪਹੁੰਚੇ ਸੀ ਜੱਗੀ ਅੰਮ੍ਰਿਤਸਰੀ।
ਗਾਂਹ ਸਰਦੀਆਂ ਵਾ, ਚਾਹ ਵੀ ਮਿਲੂਗੀ, ਕੌਫੀ ਵੀ ਮਿਲੂਗੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਮਨਦੀਪ ਕੁਮਾਰ ਜੀ।
ਕਿਹੜੀ ਜਗ੍ਹਾ ਤੋਂ ਆਏ ਜੀ?
ਸ਼ੰਕਰ ਪਿੰਡ ਹੈ ਜੀ ਮੇਰਾ।
ਸ਼ੰਕਰ ਪਿੰਡ ਤੋਂ।
ਹਾਂਜੀ।
ਅੱਜ ਜੱਗੀ ਦੇ ਪਹੁੰਚੇ ਹੋ, ਨਾਨ ਖਾਧਾ, ਕਿੱਦਾਂ ਲੱਗਾ?
ਦੇਖੋ ਜੀ, ਸਾਨੂੰ ਹੁਣੇ ਪਤਾ ਲੱਗਾ ਵੀ ਜੱਗੀ ਨਾਨ ਖੁੱਲ੍ਹਾ ਤੇ ਅਸੀਂ ਨਾਲ ਹੀ ਆ ਗਿਆ। ਮੈਂ ਇੱਕ ਸਿੰਗਲ ਪਲੇਟ ਖਾਣ ਆਇਆ ਸੀ, 6 ਪਲੇਟਾਂ ਮੇਰੇ ਘਰਦਿਆਂ ਨੇ ਆਰਡਰ ਕਰਤੀ, 6 ਪਲੇਟਾਂ ਹੋਰ ਲਾਏ।
ਕਹਿੰਦੇ 6 ਪਲੇਟਾਂ ਹੋਰ ਲੈ ਕੇ ਜਾਣੀਆਂ।
ਹਾਂਜੀ, ਆਪਾਂ ਮਿਕਸ ਨਾਨ ਲਿਆ ਜੀ।
ਕਿਹੜੀਆਂ ਲਈਆਂ ਜੀ? ਮਿਕਸ ਨਾਨ।
ਹਾਂਜੀ।
ਕਿੱਦਾਂ ਦਾ ਟੇਸਟ ਲੱਗਾ?
ਬਹੁਤ ਜ਼ਿਆਦਾ ਵਧੀਆ ਜੀ। ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਸਰ ਤੁਹਾਡਾ?
ਮੇਰਾ ਨਾਮ ਕਿਰਪਾਲ ਸਿੰਘ ਆ ਜੀ।
ਅੱਜ ਜੱਗੀ ਦੇ ਪਹੁੰਚੇ ਹੋ, ਨਾਨ ਖਾਣ ਕਿੱਦਾਂ ਦਾ ਲੱਗ ਰਿਹਾ ਜੀ? ਅੱਜ ਪਹਿਲਾ ਦਿਨ ਵੀ ਪਹਿਲਾ ਹੀ ਹੈ।
ਬਹੁਤ ਵਧੀਆ ਜੀ ਭਾਜੀ, ਬਹੁਤ ਵਧੀਆ ਟੇਸਟ ਆ, ਬਹੁਤ ਵਧੀਆ ਜੀ।
ਵਧੀਆ ਲੱਗਾ। ਤੇਰਾ ਮੱਖਣ ਨਾਲ ਮਿਲਿਆ ਕਿ ਨਹੀਂ?
ਹਾਂਜੀ, ਮਿਲਿਆ, ਸਾਰਾ ਕੁਝ ਮਿਲਿਆ ਜੀ, ਚਟਣੀ ਵਾਧੂ ਆ, ਛੋਲੇ ਵਾਧੂ।
ਛੋਲੇ ਵਾਲੀ ਛੋਲਿਆਂ ਦਾ ਕਿੱਦਾਂ ਤੇ ਕਿਹੜਾ ਨਾਨ ਖਾਧਾ ਜੀ ਤੁਸੀਂ?
ਹਾਂਜੀ, ਬਹੁਤ ਟੇਸਟ ਵਧੀਆ ਭਾਜੀ। ਇਹ ਮਿਕਸ ਖਾਧਾ ਜੀ।
ਮਿਕਸ ਖਾਧਾ, Special mix, ਬਹੁਤ ਵਧੀਆ ਟੇਸਟ ਲੱਗਾ।
ਹਾਂ, ਸਪੈਸ਼ਲ ਮਿਕਸ। ਹਾਂਜੀ, ਬਹੁਤ ਵਧੀਆ ਭਾਜੀ।
ਕੀ ਕਹਿਣਾ ਚਾਹੋਗੇ ਨਕੋਦਰ ਵਾਸੀਆਂ ਨੂੰ?
ਮੈਂ ਇਹੀ ਤਾਂ ਕਹਾਂਗੇ ਵੀ ਇੱਕ ਵਾਰੀ ਟਾਈਮ ਛੱਡ ਕੇ ਕਿਤੇ ਜ਼ਰੂਰ ਆਓ, ਮੌਕਾ ਦਿਓ।
ਜ਼ਰੂਰ ਮੌਕਾ।
ਅਸੀਂ ਸਪੈਸ਼ਲ ਮਹਿਤਪੁਰ ਤੋਂ ਆਏ ਹਾਂ।
ਮਹਿਲਪੁਰ ਤੋਂ ਆਏ ਹਾਂ।
ਹਾਂਜੀ, ਕਿਰਪਾਲ ਸਿੰਘ।
ਕੀ ਨਾਮ ਦੱਸਿਆ ਜੀ? ਕਿਰਪਾਲ ਸਿੰਘ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਤੁਹਾਡਾ?
ਮੇਰਾ ਨਾਮ ਰਣਜੀਤ ਸਿੰਘ ਹੈ ਜੀ।
ਕਿਹੜੀ ਜਗ੍ਹਾ ਤੋਂ ਆਏ ਜੀ?
ਅਸੀਂ ਮਹਿਤਪੁਰ ਤੋਂ ਆਏ ਹਾਂ ਜੀ, ਪਿੰਡ ਸਮੈਲਪੁਰ ਹੈ ਸਾਡਾ।
ਮਹਿਤਪੁਰ, ਸਮੈਲਪੁਰ।
ਹਾਂਜੀ।
ਅੱਜ ਜੱਗੀ ਦੇ ਪਹੁੰਚੇ ਹੋ, ਨਾਨ ਖਾਨ ਕਿੱਦਾਂ ਦਾ ਲੱਗਾ ਜੀ?
ਹਾਂ, ਮੈਂ ਕਿਹਾ ਜੀ ਬਹੁਤ ਵਧੀਆ ਜੀ, ਬਹੁਤ ਵਧੀਆ। ਮੈਂ ਤਾਂ 100/100 ਨੰਬਰ ਦਊਂਗਾ ਜੀ।
100 ਚੋਂ 100।
ਹਾਂ ਜੀ, ਮੈਂ ਕਿਹਾ ਜੀ 100 ਚੋਂ 100 ਦਊਂਗਾ ਜੀ।
ਇੱਕ ਵਾਰ ਫਿਰ ਦੱਸਿਓ ਕਿੰਨੇ ਨੰਬਰ ਦਿਓਗੇ? 100 ਚੋਂ 100 ਦਿਓ।
ਹਾਂਜੀ, ਬਹੁਤ ਟੇਸਟ।
ਮਹਿਲਪੁਰ ਵਾਸੀਆਂ ਨੂੰ ਕੀ ਕਹੋਗੇ?
ਮੈਂ ਉਹਨਾਂ ਨੂੰ ਕਹੂੰਗਾ ਵੀ ਇੱਕ ਵਾਰੀ ਮੌਕਾ ਆਣ ਕੇ ਛਕੋ, ਵੀ ਆਓ ਜ਼ਰੂਰ।
ਆਓ। ਹਾਂ, ਛੋਲੇ ਕਿੱਦਾਂ ਦੇ ਇਹਨਾਂ ਦੇ?
ਹਾਂਜੀ, ਨਹੀਂ, ਛੋਲੇ ਬਹੁਤ ਟੇਸਟ ਹੈ ਜੀ, ਬਹੁਤ ਵਧੀਆ ਜੀ, ਬਹੁਤ ਵਧੀਆ।
ਚਟਨੀ ਦਾ ਟੇਸਟ ਆ। ਜੱਗੀ ਦੇ ਨਕੋਦਰ ਦੇ ਵਿੱਚ ਜੱਗੀ ਬ੍ਰਾਂਚ, ਬ੍ਰਾਂਚ ਤਾਂ ਨਹੀਂ ਕਹਿੰਦੇ, ਬ੍ਰਾਂਚ ਹੀ ਖੁੱਲੀ ਇੱਕ ਕਿਸਮ ਦੀ।
ਹਾਂਜੀ।
ਕਿੱਦਾਂ ਦੇ ਲੱਗੇ ਨਾਨ ਤੁਹਾਨੂੰ?
ਬਹੁਤ ਵਧੀਆ ਲੱਗਾ। ਪਹਿਲਾਂ ਅਸੀਂ ਜਲੰਧਰ ਖਾਣ ਜਾਂਦੇ ਸੀ ਜੱਗੀ ਦੇ ਨਾਨ, ਹੁਣ ਅਸੀਂ ਇੱਥੇ ਖਾਵਾਂਗੇ।
ਪਹਿਲੇ ਜਲੰਧਰ ਜਾਂਦੇ ਸੀ ਤੇ ਹੁਣ ਉਹ ਨਕੋਦਰ ਸਵਾਦ ਮਿਲ ਰਿਹਾ ਤੁਹਾਨੂੰ।
ਹਾਂਜੀ। ਹਾਂਜੀ ਹਾਂਜੀ ਹਾਂਜੀ।
ਅੱਜ ਤੁਸੀਂ ਖਾਧਾ ਨਾਨ?
ਹਾਂਜੀ, ਬਹੁਤ ਟੇਸਟੀ ਆ, ਆਲੂ ਵਾਲੇ।
ਕਿਹੜਾ ਖਾਧਾ ਜੀ? ਕਿਸ ਤਰ੍ਹਾਂ ਲੱਗਾ ਜੀ?
ਬਹੁਤ ਵਧੀਆ।
ਬਹੁਤ ਵਧੀਆ ਲੱਗਾ ਜੀ।
ਹਾਂਜੀ।
ਭਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਜੀ ਤੁਹਾਡਾ ਜੀ?
ਹਰਪ੍ਰੀਤ ਸਿੰਘ।
ਹਰਪ੍ਰੀਤ ਜੀ, ਕਿਹੜੀ ਜਗ੍ਹਾ ਤੋਂ ਆਏ?
ਨਕੋਦਰ ਤੋਂ ਜੀ।
ਨਕੋਦਰ ਤੋਂ ਹੀ।
ਹਾਂਜੀ, ਨਕੋਦਰ ਤੋਂ।
ਅੱਛਾ, ਨਕੋਦਰ ਤੋਂ ਹੀ ਆ। ਆ ਜੱਗੀ ਦੇ ਅੱਜ ਪਹੁੰਚੇ ਹੋ, ਕਿਸ ਤਰ੍ਹਾਂ ਦਾ ਸਵਾਦ ਹੈ
ਬਹੁਤ ਵਧੀਆ ਜੀ। ਪਹਿਲਾਂ ਜਲੰਧਰ ਜਾਂਦੇ ਸੀ, ਜਲੰਧਰ ਪ੍ਰਤਾਪ ਬਾਗ ਦੇ ਕੋਲ ਦੀ ਸ਼ੋਪ ਹੈ, ਬੜੀ ਵਾਰ ਜਲੰਧਰ ਜਾ ਕੇ ਖਾਧੇ ਆ, ਹੁਣ ਸਾਡੇ ਨਕੋਦਰ ਖੁੱਲ੍ਹ ਗਿਆ, ਨਕੋਦਰ ਖਾਵਾਂਗੇ ਜੀ।
ਜੀ? ਪਹਿਲੇ ਜਲੰਧਰ ਜਾਂਦੇ ਹੁੰਦੇ ਤੇ ਹੁਣ ਤੁਹਾਨੂੰ ਉਹੀ ਸਵਾਦ ਨਕੋਦਰ ਦੇ ਵਿੱਚ।
ਹਾਂਜੀ, ਜਲੰਧਰ ਜਾਂਦੇ ਸੀ। ਬਿਲਕੁਲ ਜੀ, ਬਿਲਕੁਲ ਨਕੋਦਰ।
ਤੁਸੀਂ ਖਾ ਚੁੱਕੇ ਖਾਣਾ ਹਾਲੇ?
ਬਸ ਔਡਰ ਦਿੱਤਾ ਜੀ।
ਆਰਡਰ ਦਿੱਤਾ।
ਹਾਂਜੀ।
ਕਿਹੜਾ ਆਰਡਰ ਦਿੱਤਾ, ਕਿਹੜੇ ਨਾਨ ਦਾ ਦਿੱਤਾ ਜੀ?
ਆਲੂ ਨਾਨ ਦਿੱਤਾ ਹਜੇ ਤਾਂ। ਹਾਂਜੀ।
ਸਤਿ ਸ੍ਰੀ ਅਕਾਲ ਭਾਜੀ।
ਬਿਲਕੁਲ ਜੀ। ਆਪਾਂ ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਕੀ ਨਾਂ ਜੀ ਤੁਹਾਡਾ?
ਅਰੁਣ ਕੁਮਾਰ ਜੀ।
ਅਰੁਣ ਕੁਮਾਰ।
ਹਾਂਜੀ।
ਕਿੱਥੋਂ ਜੀ?
ਹਾਂ, ਨਕੋਦਰ ਤੋਂ ਹੀ ਜੀ।
ਨਕੋਦਰ ਤੋਂ ਹੀ।
ਹਾਂਜੀ।
ਇੱਕ ਨਵਾਂ ਨਾਂ ਖੁੱਲਿਆ ਅੱਜ
ਬਿਲਕੁਲ ਜੀ, ਬਿਲਕੁਲ ਪੁਰਾਣੀ ਬ੍ਰਾਂਚ ਹੀ ਹੈ, ਇੱਥੇ ਨਵੀਂ ਆਈ ਹੈ, ਬਹੁਤ ਵਧੀਆ।
ਜੀ, ਬ੍ਰਾਂਚ ਹੀ ਹੈ।
ਹਾਂਜੀ।
ਹਾਂਜੀ, ਇਹ ਜਲੰਧਰ ਟੇਸਟ ਮਿਲਦਾ ਸੀ, ਹੁਣ ਨਕੋਦਰ ਦੇ ਵਿੱਚ ਮਿਲੂਗਾ।
ਬੜੀ ਖੁਸ਼ੀ ਹੋਈ ਹੈ ਜੀ। ਹਾਂਜੀ, ਬਿਲਕੁਲ ਜੀ, ਬਿਲਕੁਲ। ਸਾਰਿਆਂ ਨੂੰ ਇਹੀ ਕਹਿਣਾ ਚਾਹੂੰਗਾ, ਆਓ ਇੱਕ ਵਾਰੀ ਟੇਸਟ ਕਰੋ।
ਬੈਡ।
ਗੱਲ ਜੀ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਸੀਮਾ।
ਸੀਮਾ ਜੀ।
ਹਾਂਜੀ।
ਜੱਗੀ ਦੇ ਪਹੁੰਚੇ ਹੋ, ਪਹਿਲੇ ਜਲੰਧਰ ਜਾਂਦੇ ਸੀ?
ਹਾਂਜੀ, ਜਲੰਧਰ ਜਾਂਦੇ ਸੀ, ਹੁਣ ਇੱਥੇ ਦੀ ਫਰੈਂਚਾਈਜ਼ ਮਿਲ ਗਈ ਆ, ਬਹੁਤ ਖੁਸ਼ੀ ਹੋਈ। ਸੇਮ ਟੇਸਟ ਆ, ਸੇਮ ਸਾਰਾ ਕੁਛ ਆ। ਆਲੂ ਦੇ ਨਾਨ ਖਾਦੇ, ਬਹੁਤ ਟੇਸਟ ਆਇਆ। ਚਟਨੀ ਵੀ ਬਹੁਤ ਵਧੀਆ ਸੀ, ਛੋਲੇ ਵੀ ਬਹੁਤ ਵਧੀਆ ਸੀ। ਮੈਨੂੰ ਬਹੁਤ ਖੁਸ਼ੀ ਹੋਈ ਇੱਥੇ ਆ ਕੇ।
ਕੀ ਕਹਿਣਾ ਚਾਹੋਗੇ ਨਕੋਦਰ ਨਿਵਾਸੀਆਂ ਨੂੰ?
ਨਕੋਦਰ ਨਿਵਾਸੀਆਂ ਨੂੰ ਇਹੀ ਕਹਿੰਦੇ ਆ ਕਿ ਤੁਹਾਨੂੰ ਜਲੰਧਰ ਜਾਣ ਦੀ ਲੋੜ ਨਹੀਂ ਹੈਗੀ, ਹੁਣ ਤੁਹਾਡੀ ਆਪਣੀ ਫਰੈਂਚਾਈਜ਼ ਹੈਗੀ, ਇੱਥੇ ਖੁੱਲ੍ਹ ਗਈ ਆ ਤੇ ਹੁਣ ਤੁਸੀਂ ਇੱਥੇ ਆਣ ਕੇ ਜ਼ਰੂਰ ਟੇਸਟ ਕਰਕੇ ਜਾਓ।
ਜੀ।
ਕੀ ਨਾਂ ਸਰ?
ਸੌਰਵ ਜੀ, ਸੌਰਵ।
ਕਿਹੜੀ ਜਗ੍ਹਾ ਤੋਂ ਜੀ?
ਲੋਕਲ ਹੀ, ਨਕੋਦਰ ਨਹੀਂ।
ਲੋਕਲ ਨਕੋਦਰ ਤੋਂ। ਅੱਜ ਜੱਗੀ ਦੇ ਪਹੁੰਚੇ ਹੋ, ਅੰਮ੍ਰਿਤਸਰੀ ਨਾਨ ਕਿਸ ਤਰ੍ਹਾਂ ਲੱਗ ਰਿਹਾ?
ਬਹੁਤ ਵਧੀਆ ਜੀ, ਬਹੁਤ ਵਧੀਆ। ਅੱਧਾ ਖਾਧਾ, ਜਲੰਧਰ ਖਾਧਾ।
ਪਹਿਲੇ ਜਲੰਧਰ ਹਾਂ।
ਸੇਮ ਕੁਆਲਿਟੀ, ਸੇਮ ਚੀਜ਼।
ਸੇਮ ਕੁਆਲਿਟੀ, ਸੇਮ ਚੀਜ਼।
ਬਹੁਤ ਵਧੀਆ।
ਚਣੇ ਕਿੱਦਾਂ ਦੇ ਜੀ?
ਇੱਕ ਨੰਬਰ, ਏ ਕਲਾਸ।
ਚਟਨੀ ਕਿੱਦਾਂ ਦੀ ਹੈ?
ਬਹੁਤ ਵਧੀਆ, ਬਹੁਤ ਵਧੀਆ।
ਮੱਖਣ ਪਾਇਆ ਵਿੱਚ ਨਾਲ?
ਹਾਂਜੀ।
ਕਿਹੜਾ ਕੁਲਚਾ ਖਾਧਾ ਜੀ ਅੱਜ ਤੁਸੀਂ?
ਆਲੂ ਵਾਲਾ ਹੀ।
ਆਲੂ ਵਾਲਾ।
ਹਾਂਜੀ, ਸਿੰਪਲ।
ਕੀ ਕਹਿਣਾ ਚਾਹੋਗੇ ਨਕੋਦਰ ਨਿਵਾਸੀਆਂ ਨੂੰ?
ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ, ਇੱਕ ਵਾਰੀ ਖਾ ਕੇ ਦੇਖੋ ਟੇਸਟ, ਭੁੱਲ ਜਾਓਗੇ ਸਾਰਾ ਕੁਝ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਤੁਹਾਡਾ?
ਬਲਰਾਜ ਸਿੰਘ।
ਕਿਹੜੀ ਜਗ੍ਹਾ ਤੋਂ ਆਏ ਜੀ?
ਨਕੋਦਰ ਤੋਂ ਹੀ ਆ ਜੀ।
ਨਕੋਦਰ ਤੋਂ ਹੀ। ਅੱਜ ਜੱਗੀ ਨਾਨ ਦੇ ਪਹੁੰਚੇ ਹੋ, ਕਿੱਦਾਂ ਦਾ ਟੇਸਟ?
ਬਹੁਤ ਵਧੀਆ ਜੀ, ਕੁਆਲਿਟੀ ਆ। ਬਾਕੀ ਥਾਵਾਂ ਤੋਂ ਖਾਂਦੇ ਸੀਗੇ, ਪਰ ਜੋ ਇੱਥੇ ਕੁਆਲਿਟੀ ਆ ਉਹ ਹੋਰ ਪਾਸੇ ਨਹੀਂ ਮਿਲਦੀ ਜੀ। ਸਾਫ ਸਫਾਈ ਆ, ਕੁਆਲਿਟੀ ਆ, ਵਧੀਆ ਆ, ਸੰਤੁਸ਼ਟੀ ਆ ਜੀ।
ਵਧੀਆ। ਕਿੱਦਾਂ, ਕੀ ਕਹਿਣਾ ਚਾਹੋਗੇ, ਮੈਸੇਜ ਕੀ ਦੇਣਾ ਚਾਹੋਗੇ?
ਮੈਸੇਜ ਜੀ, ਆਓ ਟਰਾਈ ਕਰੋ। ਅਸੀਂ ਸ਼ਹਿਰ ਦੇ ਵਿੱਚ ਨਵੀਂ ਚੀਜ਼ ਲਿਆਂਦੀ ਆ। ਚਲੋ ਬਾਕੀ ਵੀ ਨਾਨ ਬਣਾਉਂਦੇ ਸੀਗੇ, ਸਾਰੇ ਆਪਣੀ ਥਾਂ ਠੀਕ ਆ, ਪਰ ਸਾਡੀ ਕੁਆਲਿਟੀ ਪ੍ਰੂਵ ਆ, ਮਤਲਬ ਬੈਸਟ ਹੈ ਜੀ।
ਜੱਗੀ ਦੇ ਨਾਨ ਅਕਸਰ ਤੁਸੀਂ ਜਲੰਧਰ ਖਾਣ ਜਾਂਦੇ ਹੋਵੋਗੇ, ਨਾਂ ਸੁਣਿਆ ਹੋਣਾ ਜੱਗੀ ਦੇ ਨਾਨ। ਪ੍ਰਤਾਪ ਬਾਗ ਦੇ ਕੋਲ ਜੱਗੀ ਨਾਨ ਵਾਲਾ ਬਹੁਤ ਹੀ ਮਸ਼ਹੂਰ ਆ, ਪੰਜਾਬ ਭਰ ਦੇ ਵਿੱਚ ਮਸ਼ਹੂਰ ਆ। ਅੱਜ ਨਕੋਦਰ ਦੇ ਵਿੱਚ ਇਹ ਆਏ ਨੇ ਜੱਗੀ ਨਾਨ ਲੈ ਕੇ ਨਿਊ ਮਨਜੀਤ ਦੇ ਸਾਹਮਣੇ। ਭਾਈ ਸਾਹਿਬ ਸਾਡੇ ਨਾਲ ਮੌਜੂਦ ਨੇ, ਨਾਮ ਜਾਣ ਲੈਣੇ ਇਹਨਾਂ ਕੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ। ਕੀ ਨਾਂ ਜੀ, ਨਾਮ ਦੱਸਿਓ।
ਮੇਰਾ ਨਾਮ ਹਰਜੋਤ ਸਿੰਘ ਜੀ।
ਜੱਗੀ।
ਜੱਗੀ, ਜੱਗੀ ਨਾਮ ਤੋਂ ਸਾਰੇ ਜਾਣਦੇ ਜੀ।
ਜੱਗੀ, ਜੱਗੀ ਨਾਮ ਤੋਂ ਖੁਸ਼ ਹੋ ਗਿਆ ਜੀ।
ਹਾਂਜੀ।
ਜੱਗੀ ਨਾਮ ਤੋਂ ਜਾਣਦੇ।
ਹਾਂਜੀ।
ਜਲੰਧਰ ਪੁੱਛਾਂਗੇ ਕਿ ਜਲੰਧਰ ਦੀ ਲੋਕੇਸ਼ਨ ਕੀ ਸੀ ਤੁਹਾਡੀ?
ਜਲੰਧਰ ਦੀ ਆਪਣੀ ਲੋਕੇਸ਼ਨ ਹੈ ਜੀ, ਲਾਡੋਵਾਲੀ ਰੋਡ, ਨੀਅਰ ਪ੍ਰਤਾਪ ਬਾਗ, ਓਪੋਜ਼ਿਟ ਬਿਜਲੀ ਹਾਊਸ।
ਬਿਜਲੀ ਹਾਊਸ। ਹੁਣ ਤੁਸੀਂ ਜਲੰਧਰ ਵਾਲਾ ਸਵਾਦ ਇੱਕ ਨਕੋਦਰ ਦੇ ਵਿੱਚ ਲੈ ਕੇ ਆਏ ਹੋ, ਕਿਸ ਤਰ੍ਹਾਂ ਲੱਗਾ?
ਬਸ ਸਾਨੂੰ ਪਹਿਲੀ ਫਸਟ ਟਾਈਮ ਹੈ, ਬਹੁਤ ਵਧੀਆ ਲੱਗਾ। ਚਲੋ ਅਸੀਂ ਆਪਣੇ ਲਈ ਕੋਸ਼ਿਸ਼ ਕਰਾਂਗੇ ਤੇ ਹੋਰ ਵੀ ਵਧੀਆ ਟੇਸਟ ਦੇਈਏ ਕਸਟਮਰ ਨੂੰ। ਆਪਾਂ ਨੂੰ ਬਹੁਤ ਵਧੀਆ ਲੱਗਾ ਇੱਥੋਂ ਦਾ।
ਜਿੱਦਾਂ ਪੂਰਾ ਜਲੰਧਰ ਜਾਣ ਲਈ ਨਕੋਦਰ ਜਾਂਦਾ ਸੀ, ਜਾਣ ਦੀ ਲੋੜ ਨਹੀਂ।
ਹਾਂਜੀ। ਹੁਣ ਉੱਥੇ ਜਾਣ ਦੀ ਲੋੜ ਨਹੀਂ ਜੀ, ਹੁਣ ਤੁਹਾਨੂੰ ਨਕੋਦਰ ਹੀ ਉਹੀ ਟੇਸਟ ਮਿਲਿਆ ਕਰੂਗਾ ਜੀ।
ਕਿਹੜਾ ਕਿਹੜਾ ਨਾਨ ਹੁੰਦਾ ਜੀ ਆਪਣਾ special?
ਆਪਣੇ ਕੋਲ ਸਾਰੇ ਸਾਰੇ ਨਾਨ ਸਪੈਸ਼ਲ ਹੈ ਸਰ, ਆਲੂ ਵਾਲਾ, ਗੋਭੀ ਵਾਲਾ, ਪਨੀਰ ਵਾਲਾ, ਮਿਕਸ। ਬਾਕੀ ਕਸਟਮਰ ਦੀ ਡਿਮਾਂਡ ਤੇ ਜਿਹੜਾ ਕਸਟਮਰ ਕੁਲਚਾ ਮੰਗੂਗਾ ਮਿਲ ਜੂਗਾ। ਆਟੇ ਵਾਲੇ ਨਾਨ ਵੀ ਮੌਜੂਦ ਹੈ ਆਪਣੇ ਕੋਲ।
ਆਟੇ ਵਾਲਾ ਨਾਨ ਵੀ ਮਿਲ ਜੂਗਾ।
ਹਾਂਜੀ।
ਜਲੰਧਰ ਦੇ ਵਿੱਚ ਕਿਹੜਾ ਨਾਨ ਤੁਹਾਡਾ ਬਹੁਤ ਜ਼ਿਆਦਾ ਪ੍ਰਸਿੱਧ ਹੈ?
ਜਲੰਧਰ ਵਿੱਚ ਮੇਨ ਨਾਨ ਸਾਡਾ ਸਪੈਸ਼ਲ ਵਲਵਲਾ ਨਾਨ, ਆਲੂ ਵਾਲਾ ਨਾਨ।
ਆਲੂ ਵਾਲਾ।
ਹਾਂਜੀ।
ਉਹੀ ਕੁਆਲਿਟੀ ਤੁਸੀਂ ਇੱਥੇ ਦਿਓ?
ਇਹੀ ਕੁਆਲਿਟੀ ਇੱਥੇ ਦੇ ਰਹੇ ਹਾਂ ਜੀ।
ਇੱਕ ਚੂਰ ਚੂਰ ਨਾਨ ਹੁੰਦਾ ਜੀ?
ਹਾਂਜੀ, ਚੂਰ ਚੂਰ ਨਾਨ, ਹਾਂਜੀ।
ਉਹ ਵੀ ਮਿਲੂਗਾ ਜੀ।
ਹਾਂਜੀ, ਸਾਰੇ ਮਿਲਣਗੇ, ਸਾਰੇ ਅਵੇਲੇਬਲ ਹੈ।
ਸਾਰੇ ਮਿਲਣਗੇ।
ਹਾਂਜੀ।
ਤੁਹਾਡੇ ਕਹਿਣ ਦਾ ਮਤਲਬ ਜਲੰਧਰ ਦੀ ਪੂਰੀ ਕੁਆਲਿਟੀ ਜਿਹੜੀ ਇੱਕ ਨੰਬਰ ਇੱਥੇ ਦਿਆਂਗੇ।
ਪੂਰੀ ਕੁਆਲਿਟੀ ਤੁਹਾਨੂੰ ਇੱਥੇ ਦੇਵਾਂਗੇ ਜੀ। ਹਾਂਜੀ।
ਤੇ ਜੇ ਆਪਾਂ ਮੱਖਣ ਲਾਉਣ ਦੀ ਗੱਲ ਕਰੀਏ, ਮੱਖਣ ਕਿਹੜਾ ਆਪਾਂ ਨੂੰ?
ਮੱਖਣ ਸਰ, ਮੱਖਣ ਆਪਣਾ ਅਮੂਲ ਹੀ ਚੱਲਦਾ ਹੈ।
ਅਮੂਲ ਹੀ ਚੱਲਦਾ?
ਹਾਂਜੀ, ਹਾਂਜੀ।
ਅਮੂਲ ਹੀ ਚੱਲੇਗਾ?
ਅਮੂਲ ਹੀ, ਅਮੂਲ ਹੀ। ਦੂਸਰਾ ਮੱਖਣ ਦਾ ਯੂਜ਼ ਕਰਨਾ ਹੀ ਨਹੀਂ ਅਸੀਂ।
ਯੂਜ਼ ਨਹੀਂ ਕਰਨਾ।
ਹਾਂਜੀ।
ਇੱਕ ਮੈਂ ਹੋਰ ਜਾਣਨਾ ਚਾਹਾਂਗਾ ਕਿ ਇਹ ਕਿਵੇਂ ਵਿਚਾਰ ਬਣਿਆ ਵੀ ਆਪਾਂ ਜਲੰਧਰ ਤੋਂ ਨਕੋਦਰ ਵੀ ਆਪਾਂ ਆ ਕੇ ਖੋਲੀਏ?
ਬਸ ਬਣ ਗਿਆ ਜੀ ਵਿਚਾਰ। ਬਾਕੀ ਕਸਟਮਰ ਦੀ ਡਿਮਾਂਡ ਸੀ ਨਕੋਦਰ ਵੀ ਆ ਕੇ ਕੰਮ ਖੋਲੋ, ਨਕੋਦਰ। ਬਸ ਸਾਡਾ ਵੀ ਬਣ ਗਿਆ, ਕੋਸ਼ਿਸ਼ ਕੀਤੀ ਹੈ, ਪਰ ਸਾਨੂੰ ਜਰੀਆ ਬਣ ਗਿਆ ਜੀ।
ਇੱਕ ਆਖਰੀ ਸਵਾਲ ਹੈ ਜੀ, ਜਿਹੜੇ ਨਕੋਦਰੋਂ ਜਲੰਧਰ ਜਾਂਦੇ ਸੀ ਜੱਗੀ ਨਾਨ ਵਾਲੇ ਦੇ।
ਹਾਂਜੀ, ਹਾਂਜੀ।
ਜੱਗੀ ਨਾਨ ਵਾਲਾ।
ਹਾਂਜੀ, ਹਾਂਜੀ।
ਉਹਨਾਂ ਨੂੰ ਕੀ ਮੈਸੇਜ ਦਿਓਗੇ?
ਮੈਸੇਜ ਅਸੀਂ ਇਹੀ ਦੇਣਾ ਚਾਹੁੰਦੇ ਹਾਂ ਕਿ ਤੁਸੀਂ ਹੁਣ ਸਾਡੇ ਨਕੋਦਰ ਵੀ ਇਹੀ ਚੀਜ਼ ਤੁਹਾਨੂੰ ਮਿਲਿਆ ਕਰੂਗੀ। ਤੁਸੀਂ ਇੱਥੇ ਵੀ ਆਪਣਾ ਵਿਜ਼ਿਟ ਕਰੋ ਤੇ ਇਹਨਾਂ ਕੋਲ ਜ਼ਰੂਰ ਆ ਕੇ ਖਾਓ।
Same to
same to same, same taste ਉਹੀ ਮਿਲੂਗਾ ਜੀ।
ਤੇ ਸਾਨੂੰ ਕਿਹੜਾ ਟੇਸਟ ਕਰਾ ਰਹੇ ਹੋ?
ਤੁਹਾਨੂੰ ਜਿਹੜਾ ਤੁਸੀਂ ਕਹੋ, ਵਲ ਵਾਲਾ ਕਰਾਉਂਦੇ, ਚੂਟ ਕਰਾਉਂਦੇ, ਜਿਹੜਾ ਕੋਈ ਤੁਸੀਂ ਕਹੋਗੇ ਤੁਹਾਨੂੰ ਉਹੀ ਡਿਮਾਂਡ।
ਜਿਹੜਾ ਤੁਸੀਂ ਕਹੋਗੇ ਆਪਾਂ ਉਹੀ ਟੇਸਟ ਕਰਾਂਗੇ।
ਤੁਹਾਨੂੰ ਫਿਰ ਵਲ ਵਾਲਾ ਕੁਲਚਾ ਖਵਾ ਰਹੇ ਹਾਂ ਜੀ।
ਵਲ ਵਾਲਾ ਕੁਲਚਾ।
ਹਾਂਜੀ, ਹਾਂਜੀ।
ਉਹ ਬਹੁਤ ਬਹੁਤ ਸ਼ੁਕਰੀਆ ਜੀ। ਤੋਂ ਇਹ ਸੀ ਸਾਡੇ ਨਾਲ, ਪੂਰਾ ਨਾਂ ਕੀ ਦੱਸਿਆ ਜੀ?
ਆਪਣਾ ਹਰਜੋਤ ਸਿੰਘ ਜੱਗੀ।
ਹਰਜੋਤ ਸਿੰਘ, ਪਰ ਅਸੀਂ ਜੱਗੀ ਕਵਾਂਗੇ।
ਹਾਂਜੀ।
ਹਾਂ, ਜੱਗੀ ਨਾਨ ਵਾਲਾ, ਜੱਗੀ ਅੰਮ੍ਰਿਤਸਰੀ ਕੁਲਚਾ ਤੁਹਾਡੇ ਸ਼ਹਿਰ ਨਕੋਦਰ ਦੇ ਵਿੱਚ ਖੁੱਲ੍ਹ ਗਿਆ ਜੀ। ਨਿਊ ਮਨਜੀਤ ਦੇ ਬਿਲਕੁਲ ਸਾਹਮਣੇ ਤੁਸੀਂ ਆਉਣਾ ਆ। ਬਿਲਕੁਲ ਜੋ ਜਲੰਧਰ ਵਾਲੀ ਕੁਆਲਿਟੀ ਆ, ਪ੍ਰਤਾਪ ਬਾਗ ਕੋਲ ਇਹਨਾਂ ਦੀ ਹੈਗੀ ਆ ਜੱਗੀ ਨਾਨ ਵਾਲਾ, ਉਹੀ ਕੁਆਲਿਟੀ ਤੁਹਾਨੂੰ ਹੁਣ ਨਕੋਦਰ ਸ਼ਹਿਰ ਦੇ ਵਿੱਚ ਮਿਲੇਗੀ। ਨਕੋਦਰ ਸ਼ਹਿਰ ਜ਼ਰੂਰ ਆਓ। ਨਾਲ ਇਹਨਾਂ ਨੇ ਕਿਹਾ ਅਮੂਲ ਮੱਖਣ, ਹਰ ਤਰ੍ਹਾਂ ਦੇ ਨਾਨ, ਜਿਹੜੇ ਨਾਨ ਤੁਸੀਂ ਜਲੰਧਰ ਖਾਣ ਜਾਂਦੇ ਸੀ, ਉਹ ਹਰੇਕ ਤਰ੍ਹਾਂ ਦੇ ਨਾਨ ਤੁਹਾਨੂੰ ਇੱਥੇ ਨੂਰਮਹਿਲ ਰੋਡ ਜੱਗੀ ਨਾਨ ਵਾਲੇ ਦੇ ਨਿਊ ਮਨਜੀਤ ਦੇ ਬਿਲਕੁਲ ਸਾਹਮਣੇ ਮਿਲਣਗੇ। ਤਾਂ ਜ਼ਰੂਰ ਪਹੁੰਚਣਾ ਜੀ। ਕਿੱਥੇ ਪਹੁੰਚਣਾ ਜੀ? ਜੱਗੀ ਨਾਨ ਵਾਲਾ, ਨੂਰਮਹਿਲ ਰੋਡ, ਨਿਊ ਮਨਜੀਤ ਦੇ ਸਾਹਮਣੇ, ਨਕੋਦਰ। ਜੱਗੀ ਨਾਨ ਤੇ ਪਹੁੰਚ ਚੁੱਕੇ ਹਾਂ ਜੀ। ਨਾਨ ਦਾ ਅਸੀਂ ਵੀ ਦੇਖਣ ਲੱਗੇ ਹਾਂ, ਨਾਨ ਖਾ ਕੇ ਕਿੱਦਾਂ ਦਾ ਆ, ਟੇਸਟ ਇਹਦਾ ਦੇਖਦੇ ਹਾਂ। ਮੰਗਾਇਆ ਪਹਿਲੇ ਇੱਕ ਥੋੜ੍ਹਾ ਜਿਹਾ ਦਾ ਦਿਖਾ ਦਿਓ। ਇਹ ਨਾਨ ਪਹਿਲੇ ਜਿਹੜਾ ਜਲੰਧਰ ਖਾਣ ਜਾਣਾ ਪੈਂਦਾ ਸੀ ਨਕੋਦਰ ਵਾਲਿਆਂ ਨੂੰ ਜਾਂ ਇਲਾਕਾ ਵਾਲਿਆਂ ਨੂੰ, ਹੁਣ ਇਹ ਨਕੋਦਰ ਦੇ ਵਿੱਚ ਹੀ ਆ। ਸਵਾਦ ਦੇਖ ਲੈਂਦੇ ਹਾਂ ਇੱਕ ਬਾਈਟ ਦੇ ਨਾਲ। ਨਾਲ ਇਹਨਾਂ ਨੇ ਮੱਖਣ ਦਿੱਤਾ, ਕਹਿੰਦੇ ਅਮੂਲ ਦਾ ਮੱਖਣ ਆ, ਚਟਨੀ ਆ ਨਾਲ, ਔਰ ਨਾਲ ਚਣੇ ਆ, ਚਟਨੀ, ਚਣੇ, ਪਿਆਜ਼। ਵਾਕਈ ਕੁਛ ਤਾਂ ਗੱਲ ਹੈ ਜੀ, ਜੱਗੀ ਨਾਨ ਵਾਲਾ, ਬਿਲਕੁਲ ਗੱਲਬਾਤ ਹੈਗੀ ਹੈ ਜੀ, ਜ਼ਰੂਰ ਟੇਸਟ ਕਰਨਾ ਚਾਹੀਦਾ ਜ਼ਰੂਰ ਨਕੋਦਰ ਵਾਲਿਆਂ ਨੂੰ ਇੱਕ ਵਾਰ ਇੱਥੇ ਆ ਕੇ। ਮੈਂ ਇੱਕ ਬਾਈਟ ਹੋਰ ਲੈ ਕੇ ਖਾਂਦਾ, ਬਹੁਤ ਹੀ ਵਧੀਆ ਨਾਨ ਆ। ਹਰ ਨਾਨ ਆ, ਨਾਨ ਅਸੀਂ ਵੀ ਖਾ ਰਹੇ ਹਾਂ, ਵਾਕਈ ਬਹੁਤ ਟੇਸਟ ਨਾਨ ਆ। ਵਾਹ ਜੀ ਵਾਹ, ਬਹੁਤ ਨਜ਼ਾਰੇਦਾਰ ਆ, ਤੁਸੀਂ ਵੀ ਜ਼ਰੂਰ ਪਹੁੰਚੋ।